हज़ार सत्ताईस के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे।
ਸਿਸੋਦੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਮੁਰਦਾਬਾਦ।
ਉਹਨੇ ਪੰਜਾਬ ਦੀ ਅਣਖ ਨੂੰ ਵੰਗਾਰਿਆ।
ਨਹੀਂ, ਤੁਹਾਨੂੰ ਕੀ ਲੱਗਦਾ, ਐਵੇਂ ਦੇ ਸ਼ਬਦ ਜਦੋਂ ਵਰਤੇ ਜਾਂਦੇ ਨੇ, ਕੀ ਪੰਜਾਬ ਦੇ ਵੋਟਰ ਐਕਸੈਪਟ ਕਰਦੇ ਨੇ ਇਹ ਗੱਲਾਂ ਨੂੰ?
ਜੇ ਮਨੀਸ਼ ਸਿਸੋਦੀਆ ਮਾਲਵੇ ਦੇ ਪਿੰਡਾਂ 'ਚ ਵੜ ਗਿਆ, ਉਹਦੇ ਕੁੱਟ ਪੈਂਦੀ ਦੇਖਿਓ ਤੁਸੀਂ।
ਜੋ ਉਸ ਬੰਦੇ ਨੇ ਲਫ਼ਜ਼ ਬੋਲੇ ਨੇ, ਹੰਕਾਰ ਦੇ ਵਿੱਚ ਬੋਲੇ ਨੇ।
ਚੰਗਾ ਹੋਵੇ ਪੰਜਾਬ ਦਾ ਮੁੱਖ ਮੰਤਰੀ ਜੇ ਪੰਜਾਬ ਨੂੰ ਪਿਆਰ ਕਰਦਾ, ਇਮੀਡੀਏਟਲੀ ਐਕਸ਼ਨ ਲਵੇ, ਮਨੀਸ਼ ਸਿਸੋਦੀਆ ਤੇ ਪਰਚਾ ਦਰਜ ਕਰਾਵੇ ਤੇ ਉਸ ਨੂੰ ਇੱਥੋਂ ਪੰਜਾਬ ਤੋਂ ਦਫਾ ਕਰੇ।
ਮਨੀਸ਼ ਸਿਸੋਦੀਆ ਸਟੇਜ ਤੇ ਗੱਲ ਕਰ ਰਿਹਾ ਸੀਗਾ ਤਾਂ ਸਾਹਮਣੇ ਸਾਡੇ ਪੰਜਾਬ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਬਿਲਕੁਲ ਸਾਹਮਣੇ ਕੁਰਸੀਆਂ ਤੇ ਬੈਠੇ ਸੀ ਤੇ ਉਹਨਾਂ ਨੇ ਉਹਨਾਂ ਦੇ ਚਿਹਰੇ ਦੇਖਣ ਵਾਲੇ ਸੀ, ਉਹ ਹੱਸ ਰਹੇ ਸੀਗੇ। ਇਹਦਾ ਮਤਲਬ ਭਗਵੰਤ ਮਾਨ ਸਾਹਿਬ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਅਸੀਂ ਪੈਸੇ ਦੇ ਜ਼ੋਰ ਤੇ ਵੋਟਾਂ ਖਰੀਦਾਂਗੇ।
ਲੁਟੇਰੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦੇ ਲੁਟੇਰੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ। ਅੱਜ ਜੇ ਇਹਨਾਂ ਦੇ ਵਿੱਚ ਦਮ ਹੈ ਨਾ, ਜੇ ਇਹਨਾਂ ਨੇ ਕੋਈ ਕੰਮ ਕੀਤਾ ਤਾਂ ਇਹ ਕੰਮ ਦੇ ਆਧਾਰ ਤੇ ਵੋਟਾਂ ਮੰਗਣ, ਨਾ ਕਿ ਦਬਕੇ ਮਾਰ ਕੇ।
ਮਤਲਬ ਚੋਣ ਕਮਿਸ਼ਨ ਤੋਂ ਇੱਥੋਂ ਤੱਕ ਮੰਗ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਜੋ ਮਤਲਬ ਇਹਨਾਂ ਦੀ ਮਾਨਤਾ ਹੈ, ਮਾਨਤਾ ਤੱਕ ਇਹਨਾਂ ਦੀ ਰੱਦ ਹੋਣੀ ਚਾਹੀਦੀ ਹੈ।
ਪੰਜਾਬ ਕਦੇ ਵੀ ਐਵੇਂ ਪੰਜਾਬ ਨੂੰ ਲੁੱਟ ਕੇ ਕੁੱਟ ਕੇ ਇਹਨੂੰ ਜਿੱਤਿਆ ਨਹੀਂ ਜਾ ਸਕਿਆ, ਕਿਉਂਕਿ ਪੰਜਾਬ ਪਿਆਰ ਨਾਲ ਹੀ ਜਿੱਤਿਆ ਜਾ ਸਕਦਾ।
ਲੁਟੇਰੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦੇ ਲੁਟੇਰੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਮਨੀਸ਼ ਸਿਸੋਦੀਆ ਪਿਛਲੇ ਦਿਨੀ ਇੱਕ ਵਿਵਾਦਤ ਬਿਆਨ ਦਿੰਦੇ ਨੇ ਜੋ ਵਾਇਰਲ ਹੁੰਦਾ ਸੋਸ਼ਲ ਮੀਡੀਆ ਤੇ ਲਗਾਤਾਰ ਅਤੇ ਰਾਜਨੀਤੀ ਭਖਦੀ ਆ। ਉਸ ਦੇ ਤਹਿਤ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ ਕਾਂਗਰਸ ਪਾਰਟੀ ਵੱਲੋਂ ਅੱਜ ਮਨੀਸ਼ ਸਿਸੋਦੀਆ ਦਾ ਪੁਤਲਾ ਸਾੜਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਨੈਸ਼ਨਲ ਹਾਈਵੇ ਬਠਿੰਡਾ ਤੋਂ ਚੰਡੀਗੜ੍ਹ ਆ, ਜਿੱਥੇ ਪੁਤਲਾ ਸਾੜਿਆ ਗਿਆ। ਕਾਂਗਰਸ ਪਾਰਟੀ ਦੇ ਆਗੂਆਂ ਦਾ ਵੱਡਾ ਇਕੱਠ ਹੋਇਆ, ਵੱਡੇ ਇਕੱਠ ਦੇ ਵਿੱਚ ਪੁਤਲਾ ਸਾੜਿਆ ਗਿਆ ਨੈਸ਼ਨਲ ਹਾਈਵੇ ਦੇ ਉੱਪਰ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਣੀਆਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ ਇੱਥੇ ਇਕੱਠੇ ਹੋਏ ਅਤੇ ਮਨੀਸ਼ ਸਿਸੋਦੀਆ ਤੇ ਬਹੁਤ ਹੀ ਗੁੱਸਾ ਕੀਤਾ ਅਤੇ ਗੁੱਸਾ ਕਰਨ ਤੋਂ ਬਾਅਦ ਇੱਥੇ ਪੁਤਲਾ ਸਾੜਿਆ ਗਿਆ। ਗੱਲਬਾਤ ਵੀ ਕਰਾਂਗੇ, ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਮੌਜੂਦ ਨੇ, ਨੌਜਵਾਨ ਯੂਥ ਆਗੂ ਮੌਜੂਦ ਨੇ। ਗੁਰਪ੍ਰੀਤ ਕੰਦੋਲਾ। ਕੰਦੋਲਾ ਜੀ, ਅੱਜ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੋਗੇ?
ਮਾਝਾ ਸਾਹਿਬ, ਇਹ ਇੱਕ ਦਿੱਲੀ ਦੇ ਵਪਾਰੀ ਨੇ ਜਿਹੜਾ ਦਿੱਲੀ ਤੋਂ ਬੁਰੀ ਤਰ੍ਹਾਂ ਹਾਰ ਕੇ ਇੱਥੇ ਪੰਜਾਬ ਲੁੱਟਣ ਆਇਆ ਹੋਇਆ ਮਨੀਸ਼ ਸਿਸੋਦੀਆ, ਉਹਨੇ ਪੰਜਾਬ ਦੀ ਅਣਖ ਨੂੰ ਵੰਗਾਰਿਆ। ਉਹਨੇ ਇਹੋ ਜਿਹੇ ਗਲਤ ਸ਼ਬਦ ਆ ਜਿਹੜੇ ਉਹ ਬੋਲੇ ਆ, ਜਿਹਦੇ ਨਾਲ ਜਾਣੀ ਸਾਡੇ ਪੰਜਾਬੀਆਂ ਦੇ ਜਿਹੜੇ ਹਿਰਦੇ ਆ ਉਹ ਬਲੂੰਦਰੇ ਗਏ ਆ। ਉਹਨੇ ਪੰਜਾਬ ਦੀ ਅਣਖ ਨੂੰ ਚੈਲੰਜ ਕੀਤਾ। ਉਹ ਇੱਕ ਸਟੇਜ ਤੋਂ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਬੈਠਾ ਹੈ, ਪੰਜਾਬ ਦਾ ਪਾਰਟੀ ਦਾ ਪ੍ਰਧਾਨ ਬੈਠਾ ਹੈ, ਉੱਥੇ ਉਹ ਲੋਕਾਂ ਨੂੰ ਕਹਿ ਰਿਹਾ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਜਿੱਤਣ ਲਈ ਸ਼ਾਮ ਦਾਮ ਦੰਡ ਭੇਦ ਜੋ ਕੁਝ ਹੋਇਆ ਲੁੱਟਾਂਗੇ, ਕੁੱਟਾਂਗੇ, ਮਾਰਾਂਗੇ, ਪਰ ਅਸੀਂ ਦੋ ਹਜ਼ਾਰ ਸਤਾਈ ਆ ਜਿਹੜੀ ਉਹ ਦੁਬਾਰਾ ਜਿੱਤਣੀ ਆ।
ਨਹੀਂ, ਤੁਹਾਨੂੰ ਕੀ ਲੱਗਦਾ ਐਵੇਂ ਦੇ ਸ਼ਬਦ ਜਦੋਂ ਵਰਤੇ ਜਾਂਦੇ ਨੇ, ਕੀ ਪੰਜਾਬ ਦੇ ਵੋਟਰ ਐਕਸੈਪਟ ਕਰਦੇ ਨੇ ਇਹ ਗੱਲਾਂ ਨੂੰ? ਪੰਜਾਬ ਦੇ ਵੋਟਰ ਕਿਤੇ ਨਾ ਕਿਤੇ ਸਹਿਣਗੇ ਇਹ ਗੱਲਾਂ ਨੂੰ?
ਮੈਂ ਕਹਿਣਾ ਮਾਝਾ ਸਾਹਿਬ, ਇਹ ਗੱਲਾਂ ਕਦੇ ਵੀ ਬਰਦਾਸ਼ਤਯੋਗ ਨਹੀਂ। ਜੇ ਮਨੀਸ਼ ਸਿਸੋਦੀਆ ਮਾਲਵੇ ਦੇ ਪਿੰਡਾਂ 'ਚ ਵੜ ਗਿਆ, ਉਹਦੇ ਕੁੱਟ ਪੈਂਦੀ ਦੇਖਿਓ ਤੁਸੀਂ, ਕਿਉਂਕਿ ਲੋਕਾਂ ਦੇ ਅੰਦਰ ਰੋਹ ਹੁੰਦਾ। ਸਰਕਾਰ ਕਰਕੇ ਲੋਕ ਕੁਝ ਸਮੇਂ ਲਈ ਦਬ ਜਾਂਦੇ ਆ, ਚੁੱਪ ਹੋ ਜਾਂਦੇ ਆ, ਪਰ ਜਿਹੜਾ ਅੰਦਰੋਂ ਗੁੱਸਾ ਨਾ ਉਹ ਕਦੇ ਸ਼ਾਂਤ ਨਹੀਂ ਹੁੰਦਾ। ਪੰਜਾਬੀ ਆ ਜਿਹੜਾ ਉਹ ਗੁੱਸਾ ਆਪਣੇ ਅੰਦਰ ਰੱਖਦੇ ਆ, ਸਮਾਂ ਆਉਣ ਤੇ ਉਹ ਗੁੱਸਾ ਕੱਢਣਗੇ। ਚੰਗਾ ਹੋਵੇ ਪੰਜਾਬ ਦਾ ਮੁੱਖ ਮੰਤਰੀ ਜੇ ਪੰਜਾਬ ਨੂੰ ਪਿਆਰ ਕਰਦਾ, ਇਮੀਡੀਏਟਲੀ ਐਕਸ਼ਨ ਲਵੇ, ਮਨੀਸ਼ ਸਿਸੋਦੀਆ ਤੇ ਪਰਚਾ ਦਰਜ ਕਰਾਵੇ ਤੇ ਉਸ ਨੂੰ ਇੱਥੋਂ ਪੰਜਾਬ ਤੋਂ ਦਫਾ ਕਰੇ, ਕਿਉਂਕਿ ਇਹ ਪੰਜਾਬੀਆਂ ਦੀ ਅਣਖ ਨੂੰ ਵੰਗਾਰਿਆ ਗਿਆ। ਪੰਜਾਬ ਕਦੇ ਵੀ ਐਵੇਂ ਪੰਜਾਬ ਨੂੰ ਲੁੱਟ ਕੇ ਕੁੱਟ ਕੇ ਇਹਨੂੰ ਜਿੱਤਿਆ ਨਹੀਂ ਜਾ ਸਕਿਆ, ਕਿਉਂਕਿ ਪੰਜਾਬ ਪਿਆਰ ਨਾਲ ਹੀ ਜਿੱਤਿਆ ਜਾ ਸਕਦਾ। ਇਹ ਇੱਥੇ ਬਥੇਰੇ ਪਹਿਲਾਂ ਧਾੜਵੀ ਆਏ ਪੰਜਾਬ ਨੂੰ ਲੁੱਟਣ ਲਈ। ਭਾਰਤ ਨਾਲੋਂ ਸੌ ਸਾਲ ਘੱਟ ਹੈ ਜਿਹੜਾ ਸਾਡਾ ਪੰਜਾਬ, ਉਹ ਗੁਲਾਮ ਰਿਹਾ। ਭਾਰਤ ਸੌ ਸਾਲ ਪੰਜਾਬ ਤੋਂ ਵੱਧ ਗੁਲਾਮ ਰਿਹਾ। ਉਹਦਾ ਕਾਰਨ ਹੈ ਕਿ ਪੰਜਾਬ ਦੇ ਅਣਖੀ ਲੋਕ ਨੇ, ਇਹ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਕੋਈ ਇਹਨਾਂ ਨੂੰ ਅਣਖ ਨੂੰ ਵੰਗਾਰੇ, ਕੋਈ ਇਹਨਾਂ ਨੂੰ ਲੁੱਟ ਕੁੱਟ ਕੇ ਧਮਕੀ ਦੇ ਕੇ ਕਹੇ ਕਿ ਮੈਂ ਪੰਜਾਬ ਜਿੱਤ ਲੂੰਗਾ। ਮੈਂ ਸਮਝਦਾ ਕਿ ਇਹ ਬਹੁਤ ਹੀ ਮੰਦਭਾਗਾ ਪੰਜਾਬ ਦੇ ਲੋਕਾਂ ਤੋਂ, ਪੰਜਾਬ ਦੀ ਜਨਤਾ ਤੋਂ ਇਹ ਜਿਹੜਾ ਮਨੀਸ਼ ਸਿਸੋਦੀਆ, ਇਹਨੂੰ ਮਾਫੀ ਮੰਗਣੀ ਚਾਹੀਦੀ ਆ। ਭਗਵੰਤ ਮਾਨ ਨੂੰ ਇਹਦੇ ਉੱਤੇ ਪਰਚਾ ਦਰਜ ਕਰਾਉਣਾ ਚਾਹੀਦਾ। ਨਹੀਂ ਪੰਜਾਬ ਦੇ ਲੋਕ ਇਹ ਮਨ 'ਚ ਵਸਾਈ ਬੈਠੇ ਆ, ਜਿੱਦੇ ਦਿੱਲੀ ਦੇ ਲੋਕ ਪਿੰਡਾਂ 'ਚ ਆਉਣ ਦੀ ਕੋਸ਼ਿਸ਼ ਕਰਨਗੇ ਇਹਨਾਂ ਦੇ ਕੁੱਟ ਪਊਗੀ। ਮੇਰੀ ਗੱਲ ਯਾਦ ਰੱਖਿਓ।
ਬਿਲਕੁਲ ਕੰਦੋਲਾ ਸਾਹਿਬ, ਵੈਸੇ ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਕਿ ਰਾਜਨੀਤੀ ਕਰ ਰਹੇ ਨੇ, ਕਾਂਗਰਸੀ ਰਾਜਨੀਤੀ ਕਰਨ ਤੇ ਆ ਗਏ ਸੜਕਾਂ ਤੇ ਹੁਣ, ਕਿ ਪਹਿਲਾਂ ਕਾਂਗਰਸੀ ਐਵੇਂ ਹੀ ਕਰਦੇ ਹੁੰਦੇ ਸੀ, ਧੱਕੇ ਐਵੇਂ ਹੀ ਕਰਦੇ ਸੀ ਉਹ।
ਕੋਈ ਮੈਂ ਸਮਝਦਾ ਮਾਝਾ ਸਾਹਿਬ, ਜਿਹੜਾ ਇਸ ਤਰ੍ਹਾਂ ਦੇ ਸ਼ਬਦ ਨੇ ਜੇ ਕਿਸੇ ਵੀ ਪਾਰਟੀ ਦੇ ਬੰਦੇ ਨੇ ਪਹਿਲਾਂ ਕਦੇ ਬੋਲੇ ਨੇ, ਉਹਨੂੰ ਮੂੰਹ ਦੀ ਖਾਣੀ ਪਈ ਹੈ। ਪੰਜਾਬੀ ਕਦੇ ਵੀ ਕੋਈ ਵੀ, ਕਿਉਂਕਿ ਗੈਰਤਮੰਦ ਲੋਕ ਨੇ, ਇਹ ਇੱਥੇ ਕਿਸੇ ਤੋਂ ਊਂ ਨਹੀਂ ਕਹਾਉਂਦੇ। ਜਦੋਂ ਕੋਈ ਸਟੇਜ ਤੋਂ ਖੜ੍ਹ ਕੇ, ਜਿਹਦੀ ਨਾ ਪੰਜਾਬ ਦੇ ਵਿੱਚ ਵੋਟ ਹੈ, ਨਾ ਉਹਦਾ ਕੋਈ ਲੈਣਾ ਨਾ ਕੋਈ ਦੇਣਾ, ਨਾ ਉਹ ਇੱਥੇ ਦਾ ਵਸਨੀਕ ਹੈ, ਉਹ ਆ ਕੇ ਕਹੇ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕੁੱਟ ਕੇ ਵੋਟਾਂ ਪਵਾ ਲੂੰਗਾ, ਮੈਂ ਇਹਨਾਂ ਨੂੰ ਇਹਨਾਂ ਦੇ ਜੂਤ ਫੇਰ ਕੇ ਜਾਂ ਮੈਂ ਇਹਨਾਂ ਨਾਲ ਧੋਖੇਧੜੀ ਕਰਕੇ ਇਹਨਾਂ ਦੇ ਪਰਚੇ ਦੇ ਕੇ ਇਹਨਾਂ ਨੂੰ ਦੁਬਾਰਾ ਦੋ ਹਜ਼ਾਰ ਸਤਾਈ ਚ ਮੈਂ ਆਪਦੀ ਸਰਕਾਰ ਬੁਲਾ ਲੂੰਗਾ, ਤਾਂ ਮੈਂ ਸਮਝਦਾ ਉਹਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ, ਉਹ ਬਹੁਤ ਬੜੇ ਭੁਲੇਖੇ 'ਚ ਆ। ਪੰਜਾਬ ਕਦੇ ਦਬਣ ਵਾਲਾ ਨਹੀਂ। ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਬਾਨਵੇਂ ਤਰਾਨਵੇਂ ਵਿਧਾਇਕ ਬੈਠੇ ਆ, ਇਹਨਾਂ ਨੂੰ ਵੀ ਕਹਿਣਾ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੀ ਤਸਵੀਰ ਕੀ ਹੈ। ਆ ਇੱਕ ਲੈਂਡ ਪੂਲਿੰਗ ਪਾਲਿਸੀ ਆਈ ਸੀ, ਤੁਹਾਡਾ ਪਿੰਡਾਂ 'ਚ ਵੜਨਾ ਮੁਸ਼ਕਲ ਹੋ ਗਿਆ ਸੀ। ਅੱਜ ਤਾਂ ਸਾਡੇ ਪੰਜਾਬ ਦੀ ਜਿਹੜੀ ਅਣਖ ਆ ਉਸ ਨੂੰ ਵੰਗਾਰਿਆ ਗਿਆ। ਸੋ ਪੰਜਾਬੀ ਇਹ ਕਦੇ ਬਰਦਾਸ਼ਤ ਨਹੀਂ ਕਰਨਗੇ। ਬਾਨਵੇਂ ਐਮਐਲਏਆਂ ਨੂੰ ਅਪੀਲ ਆ ਕਿ ਇਹ ਆਪਣੇ ਮੁੱਖ ਮੰਤਰੀ ਨੂੰ, ਆਪਣੀ ਜਿਹੜੀ ਇਹ ਤੁਹਾਡੇ ਲੁਟੇਰਾ ਗੈਂਗ, ਜਿਹਦੇ ਤੋਂ ਤੁਸੀਂ ਵੀ ਔਖੇ ਹੋ, ਦਿੱਲੀ ਦਾ ਜਿਹੜਾ ਲੁਟੇਰਾ ਗੈਂਗ ਤੁਹਾਡੀਆਂ ਕੋਠੀਆਂ 'ਚ ਬੈਠੇ ਆ, ਜਿਹੜਾ ਸਰਕਾਰ ਚਲਾ ਰਿਹਾ, ਇਹਨਾਂ ਨੂੰ ਇੱਥੇ ਚੱਲਦੇ ਕਰਨ ਦਾ ਟਾਈਮ ਆ ਗਿਆ, ਤਾਂ ਕਿ ਤੁਸੀਂ ਮਾੜਾ ਮੋਟਾ ਜਿਹੜਾ ਲੋਕਾਂ ਦੀਆਂ ਜੁੱਤੀਆਂ ਤੋਂ ਬਚ ਜਾਓਗੇ। ਇਹਨਾਂ ਖਿਲਾਫ ਤੁਸੀਂ ਵੀ ਆਵਾਜ਼ ਉਠਾਓ, ਇਹਨਾਂ ਨੂੰ ਸਾਰਿਆਂ ਨੂੰ ਇੱਥੋਂ ਦਫਾ ਕਰੋ, ਨਹੀਂ ਇਹ ਤੁਹਾਡੇ ਵੀ ਜਿਹੜੀ ਨਾਲ ਕੁੱਟ ਦਾ ਜਿਹੜਾ ਕਾਰਨ ਆ ਉਹ ਦਿੱਲੀ ਵਾਲੇ ਬਣਨਗੇ, ਕਿਉਂਕਿ ਪੰਜਾਬ ਇਹ ਕਦੇ ਨਹੀਂ ਝੱਲੂਗਾ ਕਿ ਉਹਨੂੰ ਕੋਈ ਇਸ ਤਰ੍ਹਾਂ ਧਮਕੀ ਦੇ ਕੇ ਡਰਾਉਣ ਦੀ ਕੋਸ਼ਿਸ਼ ਕਰੇ। ਅਸੀਂ ਡਰਨ ਵਾਲੇ ਲੋਕ ਨਹੀਂ ਆ, ਅਸੀਂ ਭਾਈਚਾਰੇ ਨਾਲ ਪਿਆਰ ਨਾਲ ਤਾਂ ਮੰਨ ਸਕਦੇ ਹਾਂ। ਜੇ ਕੋਈ ਇਹ ਕਹੇ ਕਿ ਮੈਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਪੰਜਾਬ ਨੂੰ ਡਰਾ ਲੂੰਗਾ, ਤਾਂ ਉਹ ਬਹੁਤ ਬੜੇ ਭੁਲੇਖੇ 'ਚ ਹੈ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਰਹੇ।
ਠੀਕ ਹੈ, ਬਿਲਕੁਲ ਜੀ। ਮਨੀਸ਼ ਸਿਸੋਦੀਆ ਦੇ ਵਿਰੋਧ 'ਚ ਲਗਾਤਾਰ ਜਿਹੜਾ ਗੁੱਸਾ ਉਹ ਕਾਂਗਰਸ ਪਾਰਟੀ ਦੇ ਯੂਥ ਆਗੂਆਂ ਦਾ ਇੱਥੇ ਭੜਕਿਆ, ਪੁਤਲਾ ਸਾੜਿਆ। ਨੌਜਵਾਨ ਆਗੂ ਮੌਜੂਦ ਨੇ, ਰਾਮ ਭਰਾਜ ਮੌਜੂਦ ਨੇ। ਰਾਮ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਵੇਂ ਦਾ ਸਾਰੀ ਬਿਆਨਬਾਜ਼ੀ ਪਿਛਲੇ ਦਿਨਾਂ 'ਚ ਹੋਈ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਕਿਵੇਂ ਦੇਖਦੇ ਹੋ ਇਸ ਸਟੇਟਮੈਂਟ ਨੂੰ?
ਦੇਖੋ ਜੀ, ਜਿਹੜਾ ਬਿਆਨ ਸਿਸੋਦੀਆ ਸਾਹਿਬ ਦਾ ਆਇਆ ਹੈ, ਇਸ ਤੋਂ ਗੈਰ ਜ਼ਿੰਮੇਵਾਰਾਨਾ ਤੇ ਪੰਜਾਬ ਦੇ ਨਾਲ ਜੋ ਪੰਜਾਬ ਪ੍ਰਤੀ ਇਹਨਾਂ ਦੀ ਸੋਚ ਹੈ ਉਹ ਬਿਲਕੁਲ ਜ਼ਾਹਰ ਹੋ ਗਈ ਵੀ ਇਹ ਪੰਜਾਬੀਆਂ ਦੀ ਕਿੰਨੀ ਕਦਰ ਕਰਦੇ ਨੇ, ਕੀ ਇਹਨਾਂ ਦੇ ਵਿੱਚ ਪੰਜਾਬ ਪ੍ਰਤੀ ਦਰਦ ਹੈ। ਕਿਉਂਕਿ ਜੋ ਉਸ ਬੰਦੇ ਨੇ ਲਫ਼ਜ਼ ਬੋਲੇ ਨੇ, ਹੰਕਾਰ ਦੇ ਵਿੱਚ ਬੋਲੇ ਨੇ। ਹੰਕਾਰ ਦਾ ਹੁੰਦਾ ਕਿ ਅਸੀਂ ਹਰ ਤਰੀਕੇ ਨਾਲ ਜੋ ਕੋਈ ਵੋਟਾਂ ਆਉਣਗੀਆਂ ਅਸੀਂ ਲਵਾਂਗੇ। ਉਹਨੇ ਨਾਂ ਲਿਆ ਸਾਮ ਦਾਮ ਦੰਡ ਭੇਦ। ਜੇ ਆਪਾਂ ਇਹਦੇ ਮਤਲਬ ਸਮਝੀਏ, ਸਾਮ ਦਾ ਮਤਲਬ ਕੀ ਹੁੰਦਾ ਹੈ? ਸਾਮ ਦਾ ਮਤਲਬ ਹੁੰਦਾ ਹੈ ਗੱਲਾਂ ਦੇ ਵਿੱਚ ਲਾਉਣਾ ਬੰਦੇ ਨੂੰ, ਆਪਣੀ ਗੱਲ ਜਚਾ ਕੇ ਚਾਹੇ ਝੂਠੀ ਹੋਵੇ ਉਹਨੂੰ ਕਨਵਿੰਸ ਕਰਨਾ। ਦਾਮ ਦਾ ਮਤਲਬ ਕੀ ਹੁੰਦਾ? ਬੰਦੇ ਨੂੰ ਖਰੀਦਣਾ, ਦਾਮ ਦੇ ਕੇ ਪੈਸਾ ਦੇ ਕੇ ਖਰੀਦਣਾ। ਦੰਡ ਦਾ ਮਤਲਬ ਕੀ ਹੁੰਦਾ? ਧਮਕੀਆਂ ਦੇਣੀਆਂ, ਦਬਕੇ ਮਾਰਨੇ ਵੀ ਜੇ ਸਾਨੂੰ ਵੋਟਾਂ ਨਾ ਪਾਈਆਂ ਤਾਂ ਐਂ ਕਰਾਂਗੇ। ਪਿੱਛੇ ਰਹਿ ਗਿਆ ਭੇਦ। ਭੇਦ ਦਾ ਮਤਲਬ ਕੀ ਹੁੰਦਾ? ਕਿਸੇ ਵੀ ਬੰਦੇ ਦਾ ਕੋਈ ਭੇਦ ਹੈ ਉਹਨੂੰ ਬਲੈਕਮੇਲ ਕਰਨਾ। ਮੈਂ ਪੁੱਛਣਾ ਚਾਹੁੰਦਾ, ਜਦੋਂ ਮਨੀਸ਼ ਸਿਸੋਦੀਆ ਸਟੇਜ ਤੇ ਗੱਲ ਕਰ ਰਿਹਾ ਸੀਗਾ ਤਾਂ ਸਾਹਮਣੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਬਿਲਕੁਲ ਸਾਹਮਣੇ ਕੁਰਸੀਆਂ ਤੇ ਬੈਠੇ ਸੀ ਤੇ ਉਹਨਾਂ ਨੇ ਉਹਨਾਂ ਦੇ ਚਿਹਰੇ ਦੇਖਣ ਵਾਲੇ ਸੀ, ਉਹ ਹੱਸ ਰਹੇ ਸੀਗੇ।
ਇਹਦਾ ਮਤਲਬ ਭਗਵੰਤ ਮਾਨ ਸਾਹਿਬ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਅਸੀਂ ਪੈਸੇ ਦੇ ਜ਼ੋਰ ਤੇ ਵੋਟਾਂ ਖਰੀਦਾਂਗੇ ਜਾਂ ਅਸੀਂ ਦਬਕਾ ਕੇ ਵੋਟਾਂ ਖਰੀਦਾਂਗੇ।
ਨਹੀਂ, ਜਾਣੀ ਕਿ ਰਾਮ ਜੀ, ਕੀ ਲੱਗਦਾ ਕਿ ਹੁਣ ਇਹ ਆਮ ਆਦਮੀ ਪਾਰਟੀ ਨੂੰ ਲੱਗਣ ਲੱਗਾ ਕਿ ਵੋਟ ਬੈਂਕ ਸਾਡਾ ਘਟ ਗਿਆ, ਤਾਂ ਸਟੇਟਮੈਂਟ ਐਵੇਂ ਦੀਆਂ ਆ ਰਹੀਆਂ ਨੇ?
ਬਿਲਕੁਲ, ਦੇਖੋ ਇਹ ਬੰਦੇ ਕਹਿੰਦੇ ਹੁੰਦੇ ਸੀ ਅਸੀਂ ਬਦਲਣ ਵਾਸਤੇ ਰਾਜਨੀਤੀ ਨੂੰ। ਅੱਜ ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ। ਅੱਜ ਜੇ ਇਹਨਾਂ ਦੇ ਵਿੱਚ ਦਮ ਹੈ ਨਾ, ਜੇ ਇਹਨਾਂ ਨੇ ਕੋਈ ਕੰਮ ਕੀਤਾ ਤਾਂ ਇਹ ਕੰਮ ਦੇ ਆਧਾਰ ਤੇ ਵੋਟਾਂ ਮੰਗਣ, ਨਾ ਕਿ ਦਬਕੇ ਮਾਰ ਕੇ। ਉਹ ਮੰਗਦੇ ਤਾਂ ਨਹੀਂ ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਜਦੋਂ ਜੇਲ੍ਹ ਤੋਂ ਬਾਹਰ ਆਇਆ, ਇਹਨੇ ਗੱਲ ਕਹੀ ਸੀ ਕਿ ਮੈਂ ਕੁਰਸੀ ਛੱਡਦਾ, ਹਾਲਾਂਕਿ ਸੁਪਰੀਮ ਕੋਰਟ ਨੇ ਛੜਾਈ ਸੀ। ਕਹਿੰਦਾ ਮੈਂ ਜੇ ਮੈਨੂੰ ਲੋਕ ਚੁਣਨਗੇ, ਮੇਰੇ ਕੰਮ ਕੀਤੇ ਹੋਣਗੇ ਤਾਂ ਮੈਂ ਸੀਐਮ ਬਣ ਕੇ ਗੱਦੀ ਤੇ ਬੈਠੂੰਗਾ। ਉਹਦਾ ਬਹੁਤ ਢੁਕਵਾਂ ਜਵਾਬ ਦਿੱਲੀ ਦੇ ਲੋਕਾਂ ਨੇ ਦਿੱਤਾ। ਇਹਨੂੰ ਹਰਾ ਕੇ, ਸਿਸੋਦੀਆ ਨੂੰ ਹਰਾ ਕੇ ਇੱਥੇ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਜਿਹੜੀ ਮੰਜੀ ਹੈ, ਮੰਜਾ ਬਿਸਤਰਾ ਗੋਲ ਹੈ। ਇਸ ਕਰਕੇ ਇਹ ਇਹ ਪੰਜਾਬੀਆਂ ਨਾਲ ਧੱਕੇਸ਼ਾਹੀ ਵਾਲੀ ਜਿਹੜੀ ਨੀਤੀ ਅਪਣਾ ਰਹੇ ਨੇ।
ਇਹਦਾ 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 ਰਿਜ਼ਲਟ ਕੀ ਨਿਕਲਣਾ, ਨਤੀਜਾ ਕੀ ਨਿਕਲਣਾ ਇਹਦਾ ਬਿਆਨ ਗਾਹਾਂ ਵੋਟਾਂ ਤੱਕ ਰਿਜ਼ਲਟ ਨਿਕਲਣੇ ਨੇ ਇਹਨਾਂ ਦੇ?
ਇਹਦਾ ਨਤੀਜਾ ਤਾਂ ਬਾਈ ਜੀ ਦੇਖੋ, ਅੱਜ ਸਾਰਾ ਭਵਾਨੀਗੜ੍ਹ, ਸਾਰਾ ਸੰਗਰੂਰ ਸੜਕ ਤੇ ਖੜਾ ਹੈ। ਇਹਦੇ ਪੁਤਲੇ ਫੂਕੇ ਨੇ, ਇਹਨਾਂ ਦੀ ਪਾਰਟੀ ਦੇ ਪੁਤਲੇ ਫੂਕੇ ਨੇ। ਰਹੀ ਗੱਲ ਜੇ ਇਹਨਾਂ ਦੇ ਮਨ 'ਚ ਭੁਲੇਖਾ ਹੈ, ਠੀਕ ਹੈ, ਚਲੋ ਦੋ ਹਜ਼ਾਰ ਬਾਈ 'ਚ ਕੋਈ ਲਹਿਰ ਚੱਲ ਗਈ ਸੀ, ਲੋਕ ਰਵਾਇਤੀ ਪਾਰਟੀਆਂ ਤੰਗ ਸੀਗੇ, ਇਹਨਾਂ ਨੂੰ ਮੌਕਾ ਦੇਤਾ। ਜੇ ਇਹਨਾਂ ਦੇ ਮਨ 'ਚ ਨਾ ਇਹੋ ਵੀ ਇਹਨਾਂ 'ਚ ਕੋਈ ਕੁਆਲਿਟੀ ਹੈ ਤਾਂ ਅੱਗੇ ਆਏ ਨੇ, ਬਿਲਕੁਲ ਨਹੀਂ। ਲੋਕਾਂ ਨੇ ਰਵਾਇਤੀ ਪਾਰਟੀਆਂ ਛੱਡ ਕੇ ਨਵੇਂ ਲਿਆਂਦੇ ਸੀ, ਇਹਨਾਂ 'ਚ ਕੋਈ ਕੁਆਲਿਟੀ ਨਹੀਂ, ਇਹਨਾਂ ਦਾ ਤੁੱਕਾ ਲੱਗਿਆ। ਇਹ ਤੁੱਕੇ ਵਾਲੀ ਪਾਰਟੀ ਹੈ, ਤੁੱਕੇ ਸਦਾ ਚੱਲਦੇ ਨਹੀਂ ਹੁੰਦੇ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਸਤਾਈ ਆਉਣ ਤੋਂ ਲੋਕ ਲੋਕ ਸੋਚੀ ਬੈਠੇ ਨੇ, ਥੁੱਕੀ ਬੈਠੇ ਨੇ ਹੱਥਾਂ ਦੇ ਵਿੱਚ। ਇਹਨਾਂ ਨੂੰ ਢੁਕਵਾਂ ਜਵਾਬ ਇਹੋ ਜਿਹਾ ਦੇਣਗੇ, ਇਹਨਾਂ ਨੇ ਪੰਜਾਬ 'ਚ ਖੜਨਾ ਨਹੀਂ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਦੀਆਂ ਦਿਖਾ ਰਹੇ ਹਾਂ। ਭਵਾਨੀਗੜ੍ਹ 'ਚ ਕਾਂਗਰਸ ਪਾਰਟੀ ਵੱਲੋਂ ਪੁਤਲਾ ਸਾੜਿਆ ਗਿਆ ਮਨੀਸ਼ ਸਿਸੋਦੀਆ ਦਾ, ਅਤੇ ਲਗਾਤਾਰ ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਇਹ ਬਿਆਨ ਹੈ ਇਹ ਬਹੁਤ ਬੇਤੁਕਾ ਬਿਆਨ ਹੈ, ਇਹ ਬਿਆਨ ਨਹੀਂ ਹੋਣਾ ਚਾਹੀਦਾ ਸੀ। ਐਵੇਂ ਦੀਆਂ ਬੇਤੁਕੀਆਂ ਗੱਲਾਂ ਨੂੰ ਪੰਜਾਬ ਦੇ ਵੋਟਰ ਨੇ, ਪੰਜਾਬ ਦੇ ਲੋਕ ਨੇ, ਉਹ ਐਕਸੈਪਟ ਨਹੀਂ ਕਰਨਗੇ। ਸੋ ਤਸਵੀਰਾਂ ਵੀ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਕਰਾਂਗੇ। ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਮੌਜੂਦ ਨੇ, ਹੋਰ ਆਗੂ ਨੇ ਜਿਹੜੇ ਵੱਡੀ ਗਿਣਤੀ 'ਚ ਇਕੱਠੇ ਹੋਏ। ਘਰਾਚੋਂ ਗੁਰਦੀਪ ਘਰਾਚੋਂ ਮੌਜੂਦ ਨੇ। ਘਰਾਚੋਂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਤੁਸੀਂ ਮਨੀਸ਼ ਸਿਸੋਦੀਆ ਦਾ ਪੁਤਲਾ ਸਾੜਿਆ, ਕਿਵੇਂ ਦੇਖਦੇ ਹੋ ਸਟੇਟਮੈਂਟ ਨੂੰ?
ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੀ, ਤਾਮ ਜਾਮ ਦੰਦ ਪੇਟ ਜੋ ਵੀ ਕਹਿੰਦਾ ਝੂਠ ਬੋਲਿਆ ਜਾਵੇ ਝੂਠ ਬੋਲੋ, ਲੜਾਈ ਝਗੜਾ ਕਰੇਂਗੇ, ਸਾਰਾ ਕੁਝ ਕਰੇਂਗੇ। ਇੱਕ ਸਾਡੇ ਆ ਕੇ ਪੰਜਾਬ ਦੇ ਉੱਤੇ ਹਿੰਦੀ ਬੋਲਣ ਵਾਲੇ ਧਾੜ ਵੀ ਬਿਠਾਏ ਹੋਏ ਨੇ। ਦੋ ਹਜ਼ਾਰ ਬਾਈ ਦੇ ਵਿੱਚ ਇਹ ਬੜੀਆਂ ਗੱਲਾਂ ਕਰਦੇ ਸੀ, ਇਨਕਲਾਬ ਲੈ ਕੇ ਆਵਾਂਗੇ, ਹੋਰ ਕਰਾਂਗੇ, ਵਾਹ ਕਰਾਂਗੇ। ਕੱਲ੍ਹ ਇਹਨਾਂ ਦਾ ਜਿਹੜਾ ਅਸਲੀ ਚਿਹਰਾ ਵੈਸੇ ਤਾਂ ਪਹਿਲਾਂ ਵੀ ਪਤਾ ਸੀ, ਜਮੀ ਨੰਗਾ ਹੋ ਗਿਆ।
ਸਾਡੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ ਜੀ। ਉਸ ਤੋਂ ਬਾਅਦ ਇਹ ਵੀ ਹੋ ਜਾਂਦਾ, ਇੱਕ ਉੱਥੇ ਮੁੱਖ ਮੰਤਰੀ ਬੈਠਾ, ਪੰਜਾਬ ਦਾ ਪ੍ਰਧਾਨ ਅਮਨ ਅਰੋੜਾ ਬੈਠਾ, ਉਹ ਦੰਦ ਕੱਢ ਰਹੇ ਨੇ ਬੈਠੇ, ਉਹਨਾਂ ਨੂੰ ਰੋਕਣਾ ਕੀ ਹੈ, ਦੰਦ ਕੱਢ ਰਹੇ ਨੇ। ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਮਨੀਸ਼ ਸਿਸੋਦੀਆ ਤੇ। ਹਾਂਜੀ, ਇਹ ਉਕਸਾਉਣ, ਵੋਟਰਾਂ ਨੂੰ ਉਕਸਾਉਣ ਵਾਸਤੇ ਪਰਚਾ ਦਰਜ ਹੋਣਾ ਚਾਹੀਦਾ।
ਠੀਕ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਇਹ ਬਿਆਨ ਦਾ ਰਿਜ਼ਲਟ ਕੀ ਨਿਕਲਣਾ, ਨਤੀਜਾ ਕੀ ਹੋਣਾ ਇਹਦਾ?
ਨਤੀਜਾ ਤਾਂ ਜੀ ਆਪਾਂ ਹੁਣ ਵੋਟਾਂ 'ਚ ਜਦੋਂ ਵੀ ਚੋਣ ਕਮਿਸ਼ਨ ਆਉਂਦਾ, ਸਾਰੀਆਂ ਇਹ ਚੀਜ਼ਾਂ ਬੰਦ ਨੇ। ਕੋਈ ਲੜਾਈ ਝਗੜਾ, ਕੋਈ ਵੋਟਰਾਂ ਨੂੰ ਲੁਭਾਉਣ ਵਾਸਤੇ ਕੋਈ ਚੀਜ਼ ਵੰਡਣੀ ਹੈ, ਸਾਰਾ ਕੁਛ ਬੋਲ ਰਿਹਾ ਉੱਥੇ ਵੀ ਲੜਾਈ ਝਗੜਾ ਵੀ ਕਰਾਂਗੇ, ਤਾਮ ਜਾਮ ਦੰਦ ਪੇਤ ਵੀ ਜੋ ਵੀ ਖਰਚਾ ਵਰਚਾ ਸ਼ਰਾਬ ਸੱਪਾ, ਇਹਦੇ ਵਿੱਚ ਸਾਰਾ ਕੁਛ ਆ ਜਾਂਦਾ ਜੀ। ਹਾਂ, ਇਹ ਸਾਰਾ ਵੰਡ ਰਿਹਾ।
ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਕੋਈ ਉਹ ਨਹੀਂ ਕਰਨਾ, ਕੋਈ ਪੈਸਾ ਨਹੀਂ ਵੰਡਣਾ, ਕੁਝ ਨਹੀਂ ਕਰਨਾ, ਵੀ ਉਹ ਸਾਹਮਣੇ ਆ ਗਈ ਗੱਲਬਾਤ ਸਾਰੀ।
ਉਹ ਤਾਂ ਸਾਹਮਣੇ ਆ ਗਈ ਜੀ। ਕੱਲ੍ਹ ਆਪਦੇ ਆਪ ਕਹਿ ਰਿਹਾ, ਕੋਈ ਬਿਆਨ ਨਹੀਂ, ਕੋਈ ਹੋਰ ਨਹੀਂ, ਸਿੱਧਾ ਆਪਦੇ ਆਪ ਬੋਲ ਰਿਹਾ ਜੀ। ਉਹਦੇ ਵਿੱਚ ਕੋਈ ਹੁਣ ਪੜਦਾ ਹੀ ਨਹੀਂ ਰਹਿ ਰਿਹਾ, ਵੀਡੀਓ ਵਾਇਰਲ ਹੋ ਰਹੀ ਹੈ।
ਬਿਲਕੁਲ ਬਾਈ ਜੀ, ਕਿਵੇਂ ਦੇਖਦੇ ਹੋ ਕਬਦੀਆ ਜੀ ਸਾਰਾ ਸਿਸਟਮ, ਬਿਆਨ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ, ਕਾਂਗਰਸ ਪਾਰਟੀ, ਅਕਾਲੀ ਆਗੂ ਤੇ ਭਾਰਤੀ ਜਨਤਾ ਪਾਰਟੀ ਬੀਜੇਪੀ ਵੀ ਇਹ ਮੰਗ ਕਰ ਰਹੀ ਹੈ ਕਿ ਚੋਣ ਕਮਿਸ਼ਨ ਸਖਤ ਐਕਸ਼ਨ ਲਵੇ ਇਹ ਬਿਆਨ ਤੇ।
ਬਿਲਕੁਲ ਜੀ, ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਈਵਨ ਕਿ ਅਸੀਂ ਤਾਂ ਮਤਲਬ ਚੋਣ ਕਮਿਸ਼ਨ ਤੋਂ ਇੱਥੋਂ ਤੱਕ ਮੰਗ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਜੋ ਮਤਲਬ ਇਹਨਾਂ ਦੀ ਮਾਨਤ ਹੈ, ਮਾਨਤਾ ਤੱਕ ਇਹਨਾਂ ਦੀ ਰੱਦ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਹੀ ਦੁਖਦਾਈ ਬਿਆਨ ਹੈ। ਤੁਸੀਂ ਇੱਕ ਸਟੇਜ ਦੇ ਉੱਤੇ ਖੜ੍ਹ ਕੇ, ਜਿੱਥੇ ਸਟੇਜ ਦੇ ਥੱਲੇ ਆਮ ਆਦਮੀ ਪਾਰਟੀ ਪੰਜਾਬ ਦਾ ਪ੍ਰਧਾਨ ਬੈਠਾ ਹੈ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਉੱਥੇ ਬੈਠੇ ਨੇ, ਸਟੇਜ ਤੋਂ ਇੱਕ ਆਮ ਆਦਮੀ ਪਾਰਟੀ ਦਾ ਦਿੱਲੀ ਤੋਂ ਹਾਰਿਆ ਹੋਇਆ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਇੰਚਾਰਜ ਖੜਾ ਹੋ ਕੇ ਇਹ ਬਿਆਨ ਦਿੰਦਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਜੋ ਚੋਣ ਹੈ ਉਹਨੂੰ ਸਾਮ ਦਾਮ ਦੰਡ ਭੇਤ ਅਸੀਂ ਕਿਸੇ ਵੀ ਤਰੀਕੇ ਨਾਲ, ਚਾਹੇ ਸਾਨੂੰ ਭਾਈ ਨੂੰ ਭਾਈ ਨਾਲ ਲੜਾਉਣਾ ਪਵੇ, ਚਾਹੇ ਸਾਨੂੰ ਇਹ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਅੱਗ ਲਾਉਣੀ ਪਵੇ, ਅਸੀਂ ਦੋ ਹਜ਼ਾਰ ਸਤਾਈ ਦੀ ਜੋ ਚੋਣ ਹੈ ਉਹ ਹਰ ਹਾਲੀ ਚ ਹੀਲੇ ਚ ਅਸੀਂ ਆਮ ਆਦਮੀ ਪਾਰਟੀ ਨੇ ਅਸੀਂ ਹਰ ਹਾਲੀ ਉਹ ਜਿੱਤਣੀ ਜਿੱਤਣੀ ਹੈ। ਉਹ ਬਿਆਨ ਸੁਣਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਅਮਨ ਅਰੋੜਾ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲ ਦੇਖ ਕੇ ਹੱਸਦੇ ਨੇ। ਤੁਸੀਂ ਦੇਖੋ ਵੀ ਯਾਨੀ ਜੋ ਦੋ ਹਜ਼ਾਰ ਬਾਈ ਦੇ ਵਿੱਚ ਇਹ ਭਾਈਚਾਰਕ ਸਾਂਝ ਨੂੰ ਇਕੱਠੇ ਤੌਰ ਤੇ ਕਿ ਅਸੀਂ ਭਾਈਚਾਰਕ ਸਾਂਝ ਕਾਇਮ ਰੱਖਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇਹ ਤਾਂ ਸਾਡੇ ਪੰਜਾਬ ਦੇ ਜੋ ਪਹਿਲਾਂ ਬਚੇ ਖੁਚੇ ਜੋ ਪੰਜਾਬ ਦੇ ਵਿੱਚ ਰੰਗ ਸੀ, ਇਹਨਾਂ ਨੇ ਤਾਂ ਉਹ ਰੰਗ ਵੀ ਸਾਡੇ ਖਰਾਬ ਕਰਨੇ ਸ਼ੁਰੂ ਕਰਤੇ। ਭਾਈਚਾਰਕ ਸਾਂਝ ਸਾਡੇ ਪੰਜਾਬ ਦਾ ਜੋ ਸਭ ਤੋਂ ਹੀ ਗੂੜਾ ਗੂੜਾ ਰੰਗ ਹੈ ਕਿ ਇੱਥੇ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਹਰ ਇੱਕ ਧਰਮ ਦਾ ਬੰਦਾ ਪੰਜਾਬ 'ਚ ਰਹਿੰਦਾ, ਪਰ ਉਹਨਾਂ ਦੀ ਭਾਈਚਾਰਕ ਸਾਂਝ ਇੰਨੀ ਕੁ ਮਜ਼ਬੂਤ ਹੈ ਕਿ ਪੰਜਾਬ ਦੇ ਵਿੱਚ ਕਿਸੇ ਪੰਜਾਬ ਨੂੰ ਕਦੇ ਵੀ ਕਿਸੇ ਕਿਸਮ ਦੇ ਕੋਈ ਦੰਗੇ ਫਸਾਦ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪਰ ਇਹਨਾਂ ਦੀ ਜੋ ਨੀਅਤ ਹੈ ਤੇ ਨੀਤੀ ਹੈ ਉਹ ਸਾਫ਼ ਸਪਸ਼ਟ ਦੇ ਰਹੀ ਹੈ ਕਿ ਇਹ ਪਹਿਲਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਲੋਕ ਇਹਨਾਂ ਦੀ ਸਰਕਾਰ ਬਣਾ ਕੇ ਪਛਤਾ ਰਹੇ ਨੇ। ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਤੁਸੀਂ ਚੋਣ ਲੜਨ ਦੀ ਰਣਨੀਤੀ ਦੇਖੋ ਕਿ ਸਾਨੂੰ ਚਾਹੇ ਕੁਝ ਵੀ ਕਰਨਾ ਪਵੇ, ਭਾਈ ਨੂੰ ਭਾਈ ਨਾਲ ਲੜਾਉਣਾ ਪਵੇ, ਧਰਮ ਨੂੰ ਧਰਮ ਨਾਲ ਲੜਾਉਣਾ ਪਵੇ, ਕਿ ਇਦੋਂ ਮਾੜੀ ਰਾਜਨੀਤੀ ਜਾਣੀ ਇੱਕ ਸਟੇਜ ਦੇ ਉੱਤੇ ਆਮ ਆਦਮੀ ਪਾਰਟੀ ਦਾ ਇੰਚਾਰਜ ਖੜਾ ਹੋ ਕੇ ਇਸ ਤਰ੍ਹਾਂ ਦੀ ਗਲਤ ਬਿਆਨੀ ਪਰ ਕੇ ਇਹ ਬਹੁਤ ਹੀ ਸ਼ਰਮਨਾਕ ਹੈ। ਚੋਣ ਕਮਿਸ਼ਨ ਨੂੰ ਇਹਦੇ ਤੇ ਜ਼ਰੂਰ ਸਖਤ ਤੋਂ ਸਖਤ, ਕਿਉਂਕਿ ਜਦੋਂ ਚੋ ਕਿਸ ਚੋਣ ਕਮਿਸ਼ਨ ਵੱਲੋਂ ਕਿਸੇ ਪਾਰਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ ਤਾਂ ਉਹਦੇ ਇੱਕ ਮਾਪਦੰਡ ਨੇ ਕਿ ਕੀ ਕੀ ਤੁਸੀਂ ਭਾਈਚਾਰਾ ਸਾਂਝ ਤਾਂ ਸਭ ਤੋਂ ਵੱਡੀ ਚੀਜ਼ ਹੈ, ਕਿਉਂਕਿ ਜਿਹੜੇ ਪਾਰਟੀ ਭਾਈਚਾਰਕ ਸਾਂਝ ਨੂੰ ਇਹ ਅੱਗ ਲਗਾਉਣ ਦੀਆਂ ਗੱਲਾਂ ਕਰਦੀ ਹੈ, ਅਜਿਹੀ ਪਾਰਟੀ ਨੂੰ ਤਾਂ ਯਾਨੀ ਕਹਿਣ ਦਾ ਪੰਜਾਬ ਦੇ ਲੋਕ ਇਹਨਾਂ ਤੋਂ ਅੱਕ ਚੁੱਕੇ ਨੇ। ਦੋ ਹਜ਼ਾਰ ਸਤਾਈ ਦੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਉਹ ਦਿਨ ਦੂਰ ਨਹੀਂ ਜਦੋਂ ਦੋ ਹਜ਼ਾਰ ਸਤਾਈ ਦੀ ਚੋਣ ਹੋਊਗੀ। ਜੋ ਇਹਨਾਂ ਦੀ ਆਹ ਸਾਮ ਦਾਮ ਦੰਡ ਭੇਤ ਵਾਲੀ ਰਾਜਨੀਤੀ ਹੈ, ਪੰਜਾਬ ਦੇ ਲੋਕ ਦੋ ਹਜ਼ਾਰ ਸਤਾਈ 'ਚ ਇਹਨਾਂ ਨੂੰ ਵੱਡੇ ਰੂਪ 'ਚ ਨਕਾਰਨਗੇ ਤੇ ਪੂਰਨ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਰੱਖਣ ਵਾਲੀ ਪਾਰਟੀ ਕਾਂਗਰਸ ਪਾਰਟੀ ਦੁਬਾਰਾ ਤੋਂ ਸੱਤਾ ਦੇ ਵਿੱਚ ਆਊਗੀ ਤੇ ਉਹੀ ਭਾਈਚਾਰਕ ਸਾਂਝ ਉਸੇ ਤਰ੍ਹਾਂ ਬਰਕਰਾਰ ਰਹੂ।
ਠੀਕ ਹੈ, ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਆਗੂਆਂ ਨੇ ਭਵਾਨੀਗੜ੍ਹ ਦੇ ਵਿੱਚ ਪੁਤਲਾ ਸਾੜਿਆ ਮਨੀਸ਼ ਸਿਸੋਦੀਆ ਦਾ ਤੇ ਲਗਾਤਾਰ ਕਹਿ ਰਹੇ ਨੇ ਕਿ ਇਹ ਬਿਆਨ ਬਿਲਕੁਲ ਬੇਤੁਕਾ ਤੇ ਆਪਸੀ ਭਾਈਚਾਰੇ ਨੂੰ ਖਤਮ ਕਰਨ ਵਾਲਾ, ਜਿਸ ਦਾ ਨਤੀਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਵੇਗਾ ਤੇ ਚੋਣ ਕਮਿਸ਼ਨ ਨੂੰ ਕਹਿ ਰਹੇ ਨੇ ਕਿ ਇਸ ਤੇ ਸਖਤ ਐਕਸ਼ਨ ਲਿਆ ਜਾਵੇ। ਸ਼ੈਂਟੀ ਭਵਾਨੀਗੜ੍ਹ ਨਾਲ ਅਮਨਦੀਪ ਸਿੰਘ ਮਾਝਾ, punjabi lok channel.